ਇਹ ਆਪਣਾ ਪੋਤਾ ਆਇਆ ਨਾਲ। ਹਾਂਜੀ ਹਾਂਜੀ, ਨਾਲ
ਪੂਰੀ ਪੀੜ੍ਹੀ ਆਈ ਹੈ ਜੀ ਨਾਲ ਧਰਨੇ ਦੇ ਵਿੱਚ, ਹੈ ਬਾਈ ਜੀ?
ਵੀ ਕੰਮ ਕਰਦੇ ਰਹੇ ਨੇ, ਫਿਰ ਹੁਣ ਪੋਤੇ ਸ਼ੁਰੂ ਹੋ ਗਏ ਨਾਲ, ਪੜੋਤੇ ਹੋ ਗਏ। ਹਾਂਜੀ।
ਧਰਨਿਆਂ ਦੇ ਵਿੱਚ ਆ ਕੇ ਪੱਕੇ ਹੋ ਗਏ, ਅਗਲੀ ਪੀੜ੍ਹੀ ਪੱਕੀ ਕਰਨੀ ਹੈ, ਫਿਰ ਅੱਗੋਂ ਅਗਲੀ ਪੀੜ੍ਹੀ ਜਿਹੜੀ ਆ ਆਪਣੇ ਜਵਾਕਾਂ ਨੂੰ ਵੀ ਪੱਕੀ ਕਰਨੀ ਹੈ।
ਹਾਂ ਜੀ ਹਾਂ, ਨਾਲ ਨਾਲ ਅਸੀਂ ਤਜਰਬਾ ਲੈਂਦੇ ਰਹਿੰਦੇ ਹਾਂ ਜੀ ਬਜ਼ੁਰਗਾਂ ਤੋਂ, ਹੌਲੀ ਹੌਲੀ ਐਕਸਪੀਰੀਅੰਸ ਹੋਈ ਜਾਂਦਾ ਨਾਲ ਦੀ ਨਾਲ ਆ ਕੇ ਜੀ।
ਅਸੀਂ ਪਿੰਡਾਂ 'ਚ ਕੀ ਵੜਨ ਖੜਨ ਦੇਵਾਂਗੇ ਜਾਂ ਸਾਡੇ ਨਾਲ ਉਰੇ ਬੇਹੱਜੀਆਂ ਹੁੰਦੀਆਂ ਸੀ ਤਾਂ ਰੁਲ ਰਹੇ ਹਾਂ ਉਰੇ। ਇਹ ਨਹੀਂ ਹੈ ਵੀ ਇਕੱਲਾ ਕਿਸਾਨ ਰੁਲਦਾ ਉਰੇ, ਸਭ ਦੇ ਹੱਕ ਨੇ, ਸਾਰੀ ਜਾਣੀ ਕਿ ਸੰਯੁਕਤ ਮੋਰਚਾ ਏ। ਅਸੀਂ ਉਹਨਾਂ ਨੂੰ ਪੁੱਛਾਂਗੇ ਸਾਨੂੰ ਉੱਥੇ ਕਿਉਂ ਰੋਲਿਆ ਗਿਆ, ਦਿੱਲੀ ਦੇ ਵਿੱਚ ਕਿਉਂ ਰੋਲੇ ਫਿਰ ਰੁਲਦੇ, ਉਦੋਂ ਤਾਂ ਤੁਸੀਂ ਸਾਡੀ ਜਾਤ ਨਹੀਂ ਪੁੱਛੀ, ਹੁਣ ਤੁਸੀਂ ਉਰੇ ਵੋਟਾਂ ਲੈਣ ਕਿਹੜੇ ਮੂੰਹ ਨਾਲ ਆ ਗਏ?
ਸਵੇਰੇ ਤੋਂ ਤਿਆਰ ਹੋ ਕੇ ਤੁਰਿਆ ਜੀ ਪਿੰਡਾਂ ਚੋਂ, ਟ੍ਰੇਨਾਂ ਰਾਹੀਂ ਆ ਰਹੇ ਹਾਂ। ਰਾਤ ਨੂੰ ਸਾਰੀ ਰਾਤ ਗੱਡੀਆਂ ਜਿਹੜੀਆਂ ਆਉਣੀਆਂ, ਰਾਤ ਨੂੰ ਬਹੁਤ ਵੱਡੇ ਪੱਧਰ ਤੇ ਕਿਸਾਨ ਪਹੁੰਚਣਗੇ, ਬਹੁਤ ਵੱਡਾ ਇਕੱਠ ਹੋਣਾ, ਕਿਉਂਕਿ ਇੱਕ ਇਹਦੀ ਇਹ ਸਬੂਤ ਹੈ ਸਾਰਾ ਜਿਹੜਾ ਸਰਕਾਰ ਨੇ, ਇਹ ਨਹੀਂ ਸਰਕਾਰ ਸਾਨੂੰ ਦਿੱਲੀ 'ਚ ਕਦ ਵੜਨ ਦਿੰਦੀ ਸੀ, ਕਿਉਂਕਿ ਹਰਿਆਣੇ ਦੇ ਬਾਰਡਰ ਤੇ ਘੇਰ ਕੇ ਬਿਠਾ ਰੱਖੇ ਨੇ ਕਿਸਾਨ।
ਕਿਸਾਨ ਇੰਨੇ ਆ ਰਹੇ ਨੇ ਵੀ ਕਿਸਾਨ ਵਿਰੋਧੀ ਸਰਕਾਰ ਦੇ ਪੈਰ ਹਿਲਾ ਦਿਆਂਗੇ। ਇੱਥੋਂ ਜੋ ਵੀ ਸਾਨੂੰ ਰੂਪਰੇਖਾ ਲਿਖ ਕੇ ਦਿੱਤੀ ਜਾਊਗੀ, ਉਸੇ ਤੇ ਅਸੀਂ ਫੁੱਲ ਚੜਾਵਾਂਗੇ ਅੱਗੇ ਜਾ ਕੇ।
ਇਹ ਦੇਖੋ ਵੋਟਾਂ ਲੈ ਲੈਂਦੇ ਨੇ ਸਾਨੂੰ ਲੋਕਾਂ ਨੂੰ ਭੜੋ ਕੇ ਵਡਿਆ ਕੇ, ਜਦ ਵੋਟਾਂ ਲੈ ਲੈਂਦੇ ਨੇ ਫਿਰ ਬਹੁਤ ਇਹ ਜਾਣੀ ਕਿ ਦੁਨੀਆ ਤੇ ਤਸ਼ੱਦਦ ਕਰ ਰਹੇ ਨੇ। ਕਿਸੇ ਨੂੰ ਵੱਟਣ ਨੂੰ ਕੁਛ ਖੱਟਣ ਨੂੰ ਨਹੀਂ, ਜਿਹੜੀਆਂ ਮਾੜੀਆਂ ਮੋਟੀਆਂ ਬਚਤਾਂ ਹੁੰਦੀਆਂ ਨੇ ਉਹ ਕੋਈ ਕਿਸੇ ਅਦਾਰੇ ਤੇ ਨਹੀਂ ਇਹ ਲਾਉਂਦੇ ਹੈਗੇ, ਜਿਹੜੀਆਂ ਬਚਤਾਂ ਹੁੰਦੀਆਂ ਨੇ ਆਪਦੇ ਬੋਝਿਆਂ 'ਚ ਪਾਉਂਦੇ ਨੇ।
ਕਿਸਾਨਾਂ ਸਿਰ ਜਿਹੜਾ ਕਰਜ਼ਾ ਚੜ੍ਹਿਆ ਉਹ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਚੜ੍ਹਿਆ, ਕਿਉਂਕਿ ਕਿਸਾਨ ਨੂੰ ਹੁਣ ਤੱਕ ਭਾਅ ਹੀ ਨਹੀਂ ਦਿੱਤਾ ਸਰਕਾਰਾਂ ਨੇ ਕਦੇ, ਪੂਰਾ ਘਾਟਾ ਪਈ ਜਾਂਦਾ, ਉਹਦੇ ਕਾਰਨ ਕਰਜ਼ਈ ਹੋ ਗਿਆ ਵੀ ਉਹ ਸਰਕਾਰ ਕਰਜ਼ੇ ਦੇ ਲਖੀਰ ਮਾਰੇ।
ਪੰਜਾਬ ਤੋਂ ਰਵਾਨਾ ਹੋਏ ਕਿਸਾਨ ਅੱਜ ਦੀ ਰਾਤ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਦੇ ਵਿੱਚ ਬਤੀਤ ਕਰਨਗੇ ਔਰ ਕੱਲ ਸਵੇਰੇ ਗਿਆਰਾਂ ਵਜੇ ਰਾਮਲੀਲਾ ਮੈਦਾਨ ਦੇ ਵਿੱਚ ਮਹਾਪੰਚਾਇਤ ਦੇ ਵਿੱਚ ਹਿੱਸਾ ਲੈਣਗੇ। ਇਸ ਵਕਤ ਅਸੀਂ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਪਹਿਲਾਂ ਤਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਬੰਗਲਾ ਸਾਹਿਬ ਦੀਆਂ। ਤਾਂ ਗੁਰਦੁਆਰਾ ਸਾਹਿਬ ਦੇ ਤੁਸੀਂ ਇਹ ਦਰਸ਼ਨ ਕਰ ਰਹੇ ਹੋ ਔਰ ਇੱਥੋਂ ਹੀ ਕੱਲ ਗੁਰੂ ਦਾ ਓਟ ਆਸਰਾ ਲੈ ਕੇ ਕਿਸਾਨ ਜੋ ਨੇ ਉਹ ਰਾਮਲੀਲਾ ਮੈਦਾਨ ਦੇ ਵਿੱਚ ਜਾਣਗੇ। ਰਾਮਲੀਲਾ ਮੈਦਾਨ ਦੇ ਵਿੱਚ ਕਿਸਾਨ ਮਜ਼ਦੂਰ ਜੋ ਮਹਾਪੰਚਾਇਤ ਹੋਣ ਜਾ ਰਹੀ ਹੈ ਉਸ ਦੇ ਵਿੱਚ ਹਿੱਸਾ ਲੈਣਗੇ। ਤਾਂ ਇਹ ਤਸਵੀਰਾਂ ਦੇਖੋ, ਇਹਨਾਂ ਦੇ ਰਹਿਣ ਦੇ ਵਾਸਤੇ ਗੁਰੂ ਘਰ ਦੇ ਵੱਲੋਂ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ। ਤਾਂ ਬਕਾਇਦਾ ਕਿਸਾਨ ਜੋ ਹੈ ਅੱਜ ਦੀ ਰਾਤ ਇੱਥੇ ਹੀ ਗੁਰੂ ਘਰ ਦੇ ਵਿੱਚ ਬਤੀਤ ਕਰਨਗੇ ਔਰ ਕੱਲ ਸਵੇਰੇ ਗਿਆਰਾਂ ਵਜੇ ਜਿਹੜੀ ਮਹਾਪੰਚਾਇਤ ਹੈ ਉਹ ਸ਼ੁਰੂ ਹੋਊਗੀ। ਤਾਂ ਵੱਖੋ ਵੱਖ ਪਿੰਡਾਂ ਤੋਂ ਵੱਖ-ਵੱਖ ਜਥੇਬੰਦੀਆਂ ਦੇ ਜੋ ਕਿਸਾਨ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਗੱਲਬਾਤ ਜਿਹੜੀ ਹੈ ਉਹ ਇਹਨਾਂ ਕਿਸਾਨਾਂ ਦੇ ਨਾਲ ਵੀ ਕਰਦੇ ਆ। ਕੱਲ ਦੀ ਮਹਾਪੰਚਾਇਤ ਦੀ ਰੂਪਰੇਖਾ ਕੀ ਰਹਿਣ ਵਾਲੀ ਹੈ, ਕੱਲ ਦੀ ਮਹਾਪੰਚਾਇਤ ਨੂੰ ਕਿਵੇਂ ਵੇਖਦੇ ਨੇ, ਉਸ ਦੇ ਉੱਤੇ ਗੱਲਬਾਤ।
ਮੇਰਾ ਨਾਮ ਗੁਰਮੀਤ ਸਿੰਘ ਕਪਿਆਲ, ਜ਼ਿਲ੍ਹਾ ਪ੍ਰਧਾਨ ਬੀਕੇਯੂ ਰਾਜੇਵਾਲ।
ਜ਼ਿਲ੍ਹਾ ਪ੍ਰਧਾਨ ਆ ਜੀ ਸੰਗਰੂਰ ਜ਼ਿਲ੍ਹੇ ਦਾ।
ਸੰਗਰੂਰ ਜ਼ਿਲ੍ਹੇ ਤੋਂ ਆਏ ਹੋ ਤੁਸੀਂ, ਕਿਵੇਂ ਵੇਖਦੇ ਹੋ ਕੱਲ ਜਿਹੜੀ ਮਹਾਪੰਚਾਇਤ ਹੋਣ ਜਾ ਰਹੀ ਹੈ? ਦਿੱਲੀ 'ਚ ਬੈਠੇ ਹੋਏ ਹਾਂ ਆਪਾਂ, ਹਾਲਾਂਕਿ ਸ਼ੁਰੂਆਤ ਇਹਦੀ ਗੁਰੂ ਘਰ ਦੇ ਓਟ ਆਸਰੇ ਤੋਂ ਹੋਣੀ ਹੈ, ਇੱਥੋਂ ਹੀ ਤੁਸੀਂ ਦਰਸ਼ਨ ਕਰਕੇ ਉੱਥੇ ਜਾਓਗੇ, ਰਵਾਨਾ ਹੋਵੋਗੇ। ਕੀ ਅਸਰ ਪਾਊਗੀ ਤੁਹਾਨੂੰ ਲੱਗਦਾ ਆਉਣ ਵਾਲੇ, ਜੇ ਆਪਾਂ ਗੱਲ ਕਰੀਏ ਦਿਨਾਂ ਦੀ, ਤਾਂ ਕੀ ਅਸਰ ਪਾਉਂਦੀ ਨਜ਼ਰ ਆਊ?
ਇਹਦੇ ਵਿੱਚ ਸਾਰੇ ਦੇਸ਼ ਦੇ ਵਿੱਚੋਂ ਕਿਸਾਨ ਆ ਰਹੇ ਨੇ। ਕੱਲ੍ਹ ਨੂੰ ਸੰਯੁਕਤ ਮੋਰਚੇ ਦਾ ਫੈਸਲਾ ਹੈ। ਜਿਹੜੀ ਐਮਐਸਪੀ ਦੀ ਗਾਰੰਟੀ ਦੀ ਲੜਾਈ ਲੜ ਰਹੇ ਹਾਂ ਅਸੀਂ, ਪਿਛਲੇ ਅੰਦੋਲਨ ਵੇਲੇ ਦੀਆਂ ਸਾਡੀਆਂ ਮੰਗਾਂ ਰਹਿੰਦੀਆਂ ਤੀਆਂ, ਸਰਕਾਰ ਨੇ ਵਾਅਦੇ ਕੀਤੇ ਤੇ ਵੀ ਉਹ ਤੋਂ ਸਰਕਾਰ ਵਾਅਦਿਆਂ ਤੋਂ ਭੱਜ ਗਈ। ਉਹਦੇ ਸਬੰਧ 'ਚ ਕੱਲ੍ਹ ਨੂੰ ਜਿਹੜਾ ਰੱਖਿਆ ਸਾਰਾ ਸੰਯੁਕਤ ਮੋਰਚੇ ਵੱਲੋਂ, ਸਾਰੇ ਦੇਸ਼ 'ਚੋਂ ਕਿਸਾਨਾਂ ਨੇ ਉਰੇ ਪਹੁੰਚਣਾ ਤੇ ਇਹ ਸਾਡੀਆਂ ਮੰਗਾਂ ਨੇ। ਐਮਐਸਪੀ ਦੀ ਗਾਰੰਟੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਸੀ ਟੂ ਪਲੱਸ ਦੇ ਹਿਸਾਬ ਨਾਲ ਸਾਨੂੰ ਦਿੱਤੀ ਜਾਵੇ, ਕਿਸਾਨ ਤਾਂ ਬਚੂ। ਕਿਸਾਨਾਂ ਸਿਰ ਜਿਹੜਾ ਕਰਜ਼ਾ ਚੜ੍ਹਿਆ ਉਹ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਚੜ੍ਹਿਆ, ਕਿਉਂਕਿ ਕਿਸਾਨ ਨੂੰ ਹੁਣ ਤੱਕ ਭਾਅ ਹੀ ਨਹੀਂ ਦਿੱਤਾ ਸਰਕਾਰਾਂ ਨੇ ਕਦੇ ਪੂਰਾ, ਘਾਟਾ ਪਈ ਜਾਂਦਾ, ਉਹਦੇ ਕਾਰਨ ਕਰਜ਼ਈ ਹੋ ਗਿਆ। ਵੀ ਉਹ ਸਰਕਾਰ ਕਰਜ਼ੇ ਤੇ ਲਖੀਰ ਮਾਰੇ, ਕਿਉਂਕਿ ਕਾਰਪੋਰੇਟ ਘਰਾਣਿਆਂ ਦਾ ਇਹਨਾਂ ਨੇ ਮੋਦੀ ਨੇ ਜਿੱਦਾਂ ਦਾ ਆਇਆ ਪੰਦਰਾਂ ਹਜ਼ਾਰ ਕਰੋੜ ਰੁਪਈਆ, ਬਹੁਤ ਵੱਡੀ ਰਕਮ ਜਿਹੜੀ ਮਾਫ ਕਰਤੀ ਗਿਣਤੀ ਦੇ ਬੰਦਿਆਂ ਦੀ। ਕਿਸਾਨ ਹੈ ਜਿਹੜਾ ਦੇਸ਼ ਦਾ ਸੱਠ ਪਰਸੈਂਟ, ਜਿਹਦੇ 'ਚ ਇਦੋਂ ਅੱਧੇ ਕਰਜ਼ਾ ਉਹਨਾਂ ਨੂੰ ਜਿੰਨਾ ਉਹਨੇ ਮਾਫ ਕੀਤਾ। ਤੇ ਸਰਕਾਰ ਤੋਂ ਮੰਗਿਆ ਵੀ ਅਸੀਂ ਵੀ ਇਸ ਦੇਸ਼ ਦੇ ਵਸਨੀਕ ਹਾਂ, ਵੀ ਕਿਸਾਨ ਨੇ ਦੇਸ਼ ਵਾਸਤੇ ਅਨਾਜ ਪੈਦਾ ਕੀਤਾ ਵੀ ਉਹਦੇ ਕਰਜ਼ੇ ਤੇ ਵੀ ਲਖੀਰ ਮਾਰੋ।
ਹਾਲਾਂਕਿ ਪਹਿਲਾਂ ਤਾਂ ਦਿੱਲੀ ਆਉਣ ਹੀ ਨਹੀਂ ਦਿੰਦੇ ਸੀਗੇ, ਕਿ ਐਦਾਂ ਲੱਗਦਾ ਸੀ ਕਿ ਕਿਸਾਨਾਂ ਦੀ ਤਾਂ ਦਿੱਲੀ ਦੇ ਉੱਤੇ, ਰਾਜਧਾਨੀ ਦੇ ਉੱਤੇ ਕੋਈ ਹੱਕ ਹੀ ਨਹੀਂ ਹੈ। ਇਸ ਵਾਰ ਹਾਲਾਂਕਿ ਇਜਾਜ਼ਤ ਦੇ ਦਿੱਤੀ ਦਿੱਲੀ ਆਉਣ ਵਾਸਤੇ ਉਹਨਾਂ ਨੇ ਕਿਹਾ, ਪਰ ਇਹ ਵੀ ਸ਼ਰਤਾਂ ਰੱਖੀਆਂ ਕਿ ਟਰੈਕਟਰ ਟਰਾਲੀਆਂ ਤੇ ਨਹੀਂ ਆਉਣਾ। ਚਲੋ ਗੱਲ ਠੀਕ ਹੈ, ਟ੍ਰੇਨਾਂ ਦੇ ਰਾਹੀਂ ਆਏ ਹੋ, ਸਵੇਰੇ ਸਵੇਰੇ ਫਿਰ ਤੁਰੇ ਸੀ ਤੁਸੀਂ ਆਪਣੇ ਆਪਣੇ ਪਿੰਡਾਂ ਤੋਂ ਸਾਰੇ?
ਸਵੇਰੇ ਤੋਂ ਤਿਆਰ ਹੋ ਕੇ ਤੁਰਿਆ ਜੀ ਪਿੰਡਾਂ ਚੋਂ, ਟ੍ਰੇਨਾਂ ਰਾਹੀਂ ਆ ਰਹੇ ਹਾਂ। ਰਾਤ ਨੂੰ ਸਾਰੀ ਰਾਤ ਗੱਡੀਆਂ ਜਿਹੜੀਆਂ ਆਉਣੀਆਂ, ਰਾਤ ਨੂੰ ਬਹੁਤ ਵੱਡੇ ਪੱਧਰ ਤੇ ਕਿਸਾਨ ਪਹੁੰਚਣਗੇ। ਕੱਲ੍ਹ ਤੱਕ ਆਈ ਜਾਣਗੇ ਨੌ ਦਸ ਵਜੇ ਤੱਕ ਕਿਸਾਨ, ਬਹੁਤ ਵੱਡਾ ਇਕੱਠ ਹੋਣਾ, ਕਿਉਂਕਿ ਇੱਕ ਇਹਦੀ ਸਬੂਤ ਹੈ ਸਾਰਾ ਜਿਹੜਾ ਸਰਕਾਰ ਨੇ ਇਹ ਨਹੀਂ ਸਰਕਾਰ ਸਾਨੂੰ ਦਿੱਲੀ 'ਚ ਗੱਲ ਵੜਨ ਦਿੰਦੀ ਸੀ, ਕਿਉਂਕਿ ਹਰਿਆਣੇ ਦੇ ਬਾਰਡਰ ਤੇ ਘੇਰ ਕੇ ਬਿਠਾ ਰੱਖੇ ਨੇ ਕਿਸਾਨ। ਤੇ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰਦੀ ਹੈ। ਸਾਡਾ ਸੰਯੁਕਤ ਮੋਰਚਾ ਜਿਹੜਾ, ਸੰਯੁਕਤ ਮੋਰਚੇ ਦੇ ਹਿਸਾਬ ਨਾਲ ਅਸੀਂ ਜਥੇਬੰਦੀਆਂ ਸਾਰੀਆਂ ਚੱਲ ਰਹੀਆਂ ਨੇ, ਇਸੇ ਕਰਕੇ ਕਾਨੂੰਨ ਤੋਂ ਅਸੀਂ ਬਾਹਰ ਨਹੀਂ ਜਾਂਦੇ, ਕੋਈ
ਬਾਹਰ ਨਹੀਂ ਹੈਗੇ। ਬਿਲਕੁਲ। ਤਾਂ ਬਾਈ ਜੀ ਕਿਵੇਂ ਦੇਖਦੇ ਹੋ ਜੀ, ਵੱਡਾ ਇਕੱਠ ਹੈ ਔਰ ਇਕੱਠ ਦੇ ਜੇ ਆਪਾਂ ਹਿਸਾਬ ਦੇ ਨਾਲ ਗੱਲ ਕਰੀਏ, ਕੱਲ ਵੱਖ-ਵੱਖ ਸਟੇਟਾਂ ਤੋਂ ਆਉਣਾ, ਪੰਜਾਬ ਦੀਆਂ ਵੀ ਬਹੁਤ ਸਾਰੀ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ, ਤਾਂ ਇਹ ਸੁਨੇਹਾ ਕੀ ਜਾਊਗਾ ਦਿੱਲੀ ਦੀਆਂ ਜਿਹੜੀਆਂ ਬੈਠੀਆਂ ਹੋਈਆਂ ਸਰਕਾਰਾਂ ਨੇ, ਦਿੱਲੀ 'ਚ ਬੈਠੀਆਂ ਹੋਈਆਂ ਸਰਕਾਰਾਂ ਨੇ, ਉਹਨਾਂ ਨੂੰ ਸੁਨੇਹਾ ਕੀ ਜਾਊਗਾ?
ਸਾਡੇ ਜੋ ਮੈਂ ਬਲਜਿੰਦਰ ਸਿੰਘ ਸੰਘਰੇੜੀ, ਜ਼ਿਲ੍ਹਾ ਪ੍ਰੈਸ ਸਕੱਤਰ ਬੀਕੇਯੂ ਰਾਜੇਵਾਲ, ਜ਼ਿਲ੍ਹਾ ਸੰਗਰੂਰ।
ਜਿਹੜਾ ਤੁਸੀਂ ਮੇਥੋਂ ਸਵਾਲ ਪੁੱਛ ਰਹੇ ਹੋ ਵੀ ਕੀ ਸੁਨੇਹਾ ਜਾਊਗਾ, ਇਹਦਾ ਸੁਨੇਹਾ ਇੱਕ ਬਹੁਤ ਵੱਡਾ ਸੁਨੇਹਾ ਜਾਣਾ ਸਰਕਾਰਾਂ ਨੂੰ, ਕਿਉਂਕਿ ਇਹ ਜੋ ਕਿ ਮਹਾ ਪੰਚਾਇਤ ਆਲ ਇੰਡੀਆ ਦੇ ਕਿਸਾਨਾਂ ਦੀ ਹੋਣ ਜਾ ਰਹੀ ਹੈ, ਇਹਦੇ ਵਿੱਚ ਮਜ਼ਦੂਰ, ਕਿਸਾਨ, ਦੁਕਾਨਦਾਰ ਸਾਰੇ ਇਹਦੇ ਵਿੱਚ ਨੇ, ਸਾਡੇ ਨਾਲ ਸਹਿਮਤ ਨੇ ਕਿਸਾਨੀ ਦੇ ਨਾਲ। ਕਿਉਂਕਿ ਸੁਨੇਹਾ ਇਹ ਜਾਊਗਾ ਕਿ ਸਰਕਾਰਾਂ ਦੇ ਪੈਰ ਹਿੱਲ ਜਾਣਗੇ ਇਹਦੇ ਨਾਲ, ਵੀ ਕਿਸਾਨਾਂ ਦੇ ਵਿੱਚ ਏਕਾ ਹੈਗਾ, ਏਕੇ ਦੇ ਵਿੱਚ ਹੀ ਬਲ ਹੈ, ਏਕੇ ਦੇ ਨਾਲ ਹੀ ਸਾਰਾ ਕੁਝ ਆਪਾਂ ਮੈਦਾਨ ਜਿੱਤ ਸਕਦੇ ਹਾਂ, ਜੰਗ ਜਿੱਤ ਸਕਦੇ ਹਾਂ। ਇਕੱਲਾ ਕੋਈ ਜੰਗ ਜਿੱਤ ਨਹੀਂ ਜਿੱਤ ਨਹੀਂ ਸਕਦਾ।
ਹਾਲਾਂਕਿ ਇਹੀ ਏਕੇ ਦੀ ਗੱਲ ਖਨੌਰੀ ਤੇ ਸ਼ੰਭੂ ਬੈਠੇ ਹੋਏ ਕਿਸਾਨ ਵੀ ਕਹਿੰਦੇ ਨੇ, ਉਹ ਵੀ ਕਹਿੰਦੇ ਕਿ ਆ ਕੇ ਸਾਡੇ ਨਾਲ ਰਲੋ, ਪਰ ਉਹਨਾਂ ਦਾ ਤਰੀਕਾ ਸੰਘਰਸ਼ ਦਾ ਦੂਜਾ। ਜਿਵੇਂ ਪ੍ਰਧਾਨ ਸਾਹਿਬ ਨੇ ਵੀ ਕਿਹਾ ਕਿ ਸਾਡਾ ਸ਼ਾਂਤਮਈ, ਅਸੀਂ ਤਾਂ ਜਿਹੜਾ ਹੈ ਕਾਨੂੰਨ ਦੇ ਵਿੱਚ ਰਹਿ ਕੇ ਗੱਲ ਕਰਦੇ ਹਾਂ। ਕੀ ਲੱਗਦਾ ਸੀਗਾ ਕਿ ਜਿਹੜਾ ਉਹ ਫੈਸਲਾ ਔਰ ਤੁਹਾਡੇ ਫੈਸਲਿਆਂ ਦੇ ਵਿੱਚ ਜੋ ਅੰਤਰ ਨਜ਼ਰ ਆਉਂਦਾ?
ਦੇਖੋ, ਉਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਸਕਦੇ ਅਸੀਂ। ਉਹਨਾਂ ਦਾ ਜੋ ਉਹਨਾਂ ਦੀ ਦਿਮਾਗ ਦੀ ਨੌਲੇਜ ਹੈ, ਉਹਨਾਂ ਦਾ ਉਹ ਹੈ ਸਿਧਾਂਤ ਹੈ, ਉਹ ਆਪਦੀ ਸਿਧਾਂਤ ਦੇ ਮੁਤਾਬਕ ਚੱਲਦੇ ਨੇ, ਚੱਲੀ ਜਾਣ ਦਿਓ। ਅਸੀਂ ਆਪਦੇ ਸਿਧਾਂਤ ਦੇ ਮੁਤਾਬਕ ਚੱਲ ਰਹੇ ਹਾਂ। ਸਾਡਾ ਜੋ ਗੁਰੂ ਹੈ ਰਾਜੇਵਾਲ ਸਾਹਿਬ ਆ, ਸੰਯੁਕਤ ਕਿਸਾਨ ਮੋਰਚੇ ਦੇ ਮੋਢੀ, ਉਹਨਾਂ ਦਾ ਜੋ ਰੂਲ ਹੈ ਉਹ ਇੱਕ ਪੀਸਫੁਲੀ ਰਹਿ ਕੇ ਅਸੀਂ ਸਿਧਾਂਤ ਆਪਣਾ ਮੋਰਚਾ ਜਿੱਤਣ ਦੇ ਹੱਕ ਦੇ ਵਿੱਚ, ਇਹਦੇ ਵਿੱਚ ਪੀਸਫੁਲੀ ਰਹਿਣਾ ਅਸੀਂ ਨੇ, ਪੀਸਫੁਲੀ ਅੱਗੇ ਰਹਾਂਗੇ ਵੀ।
ਬਿਲਕੁਲ, ਤਾਂ ਕਹਿੰਦੇ ਕਿ ਸ਼ਾਂਤਮਈ ਤਰੀਕੇ ਨਾਲ ਰਹਿਣਾ ਹੈ ਔਰ ਸ਼ਾਂਤਮਈ ਤਰੀਕੇ ਨਾਲ ਹੀ ਅੱਗੇ ਅਸੀਂ ਵਧਾਂਗੇ। ਤੁਸੀਂ ਕਿੱਥੋਂ ਆਏ ਹੋ? ਆਪਕੀ ਕੌਣ ਸੀ ਜਥੇਬੰਦੀ ਹੈ? ਕਹਾਂ ਸੇ ਆਏ ਹੈ? ਅੱਛਾ, ਚਲੋ, ਤਾਂ ਇਧਰ ਤੁਸੀਂ ਦੇਖੋਗੇ ਹੋਰ ਵੀ ਵੀਰ ਜਿਹੜੇ ਨੇ ਇੱਥੇ ਬੈਠੇ ਹੋਏ ਨੇ, ਗੱਲਬਾਤ ਜਿਹੜੀ ਹੈ ਇਹਨਾਂ ਦੀ ਤਾਂ ਕਰਦੇ ਆ। ਹਾਂਜੀ ਬਾਪੂ, ਕਿਹੜਾ ਪਿੰਡ ਹੈ ਜੀ ਆਪਣਾ?
ਬੋੜੇ ਨਾ ਬਾਈ, ਲਹਿਰਾ ਗਾਗਾ ਬਲਾਕ ਹੈ।
ਅੱਛਾ, ਲਹਿਰੇ ਦੇ ਪ੍ਰਧਾਨ ਹੋ ਤੁਸੀਂ।
ਹਾਂਜੀ ਪ੍ਰਧਾਨ
ਹੂੰ ਹੂੰ ਹਾਲਾਂਕਿ ਹੁਣ ਤਾਂ ਆਪਣੇ ਪੰਜਾਬ ਵੀ ਚੋਣਾਂ ਦਾ ਵੀ ਮਾਹੌਲ ਭਖਿਆ ਪਿਆ, ਇੱਧਰ ਤੁਸੀਂ ਮਹਾਪੰਚਾਇਤ 'ਚ ਵੀ ਆ ਗਏ।
ਇਹ ਜੀ ਮਹਾਪੰਚਾਇਤ ਵੀ ਸਾਡੀ ਜਿਹੜੀ S K U S K M ਦੀ ਜਿਹੜੀ ਉਹ ਹੈ ਆਪਣੀ ਕਾਲ ਹੈ, ਉਹਦੇ ਮੁਤਾਬਕ ਅਸੀਂ ਇਹ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਆਏ ਹਾਂ ਕਿ ਸਾਡੀ ਜਿਹੜੀ ਕਿਸਾਨਾਂ ਦੀ ਏਕਤਾ ਹੈ ਉਹ ਬਣੀ ਰਹੇ। ਵੱਧ ਤੋਂ ਵੱਧ ਅਸੀਂ ਇੱਥੇ ਇਕੱਠੇ ਹੋ ਕੇ ਜਿਵੇਂ ਕੋਈ ਫੈਸਲਾ ਹੋਊਗਾ ਮਹਾਪੰਚਾਇਤ ਦਾ, ਉਸ ਦੇ ਮੁਤਾਬਕ ਅਸੀਂ ਅਸੂਲ ਮੁਤਾਬਕ ਜਿਵੇਂ ਕਾਨੂੰਨ ਦੇ ਵਿੱਚ ਦਾਇਰੇ ਵਿੱਚ ਰਹਿ ਕੇ ਅਸੀਂ ਆਪਣਾ ਕੰਮ ਕਰ ਰਹੇ ਹਾਂ।
ਰਹਿਣ ਨੂੰ ਕੋਈ ਦਿੱਕਤ ਤਾਂ ਨਹੀਂ? ਕੋਈ ਗੁਰੂ ਘਰ ਹੀ ਬੈਠੇ ਹੋਏ ਆ, ਗੁਰੂ ਘਰ ਤਾਂ ਮੈਨੂੰ ਲੱਗਦਾ ਸਾਰਾ ਪ੍ਰਬੰਧ ਹੀ ਹੈ ਉਰੇ, ਰਹਿਣ ਦਾ ਵੀ, ਖਾਣ ਪੀਣ ਦਾ ਵੀ।
ਬਹੁਤ ਵਧੀਆ ਪ੍ਰਬੰਧ ਹੈ ਜੀ ਸਾਰਾ ਗੁਰੂ ਘਰ ਦੇ ਵੱਲੋਂ, ਪਰ ਕਿਸਾਨ ਇੰਨੇ ਆ ਰਹੇ ਨੇ ਵੀ ਕਿਸਾਨ ਵਿਰੋਧੀ ਸਰਕਾਰ ਦੇ ਪੈਰ ਹਿਲਾ ਦਿਆਂਗੇ। ਇੱਥੋਂ ਜੋ ਵੀ ਸਾਨੂੰ ਰੂਪਰੇਖਾ ਲਿਖ ਕੇ ਦਿੱਤੀ ਜਾਊਗੀ, ਉਸੇ ਤੇ ਅਸੀਂ ਫੁੱਲ ਚੜਾਵਾਂਗੇ ਅੱਗੇ ਜਾ ਕੇ।
ਅਸੀਂ ਅੱਜ ਜਦੋਂ ਆ ਰਹੇ ਸੀ ਰਾਹ 'ਚ ਆਉਂਦਿਆਂ ਵੀ ਇਹੀ ਦੇਖਿਆ ਕਿ ਅੱਜ ਤਾਂ ਐਂ ਲੱਗਦਾ ਸੀਗਾ ਕਿ ਦਿੱਲੀ 'ਚ ਸਿਰਫ ਕਿਸਾਨ ਹੀ ਕਿਸਾਨ ਨਜ਼ਰ ਆ ਰਹੇ। ਹੁਣ ਰੇਲਵੇ ਸਟੇਸ਼ਨ ਤੋਂ ਲੈ ਕੇ ਇੱਥੇ ਤੱਕ ਦੇ ਰੂਟ ਤੇ ਮੈਨੂੰ ਲੱਗਿਆ ਕਿ ਬਾਬੇ ਹੀ ਆਪਣੇ ਤੁਰੇ ਫਿਰਦੇ ਸੀ ਸੜਕਾਂ ਦੇ ਉੱਤੇ।
ਹਾਂ ਜੀ, ਬਹੁਤ ਵੱਡੇ ਪੱਧਰ ਤੇ ਕਿਸਾਨ ਪਹੁੰਚ ਰਹੇ ਨੇ, ਆਲ ਇੰਡੀਆ ਲੈਵਲ ਤੋਂ ਆ ਰਹੇ ਨੇ ਜੀ। ਬਾਕੀ ਕੱਲ੍ਹ ਨੂੰ ਇੱਥੇ ਰੂਪਰੇਖਾ ਜੋ ਵੀ ਸਾਡੇ ਐਸਕੇਐਮ ਦੇ ਆਗੂ ਸਾਨੂੰ ਲਿਖ ਕੇ ਦੇਣਗੇ ਪਿੰਡਾਂ ਦੇ ਵਿੱਚ, ਉਹੀ ਅੱਗੇ ਜਾ ਕੇ ਅਸੀਂ ਪ੍ਰਚਾਰ ਕਰਨਾ।
ਤਾਂ ਬਾਈ ਹੋਣੀ ਬੁਲਾ ਰਹੇ ਨੇ ਉੱਧਰ, ਉੱਧਰ ਵੀ ਜਾ ਕੇ ਗੱਲਬਾਤ ਕਰਦੇ ਹਾਂ। ਤਾਂ ਤੁਸੀਂ ਵੇਖੋਗੇ ਇਹ ਰਾਜੇਵਾਲ ਜਥੇਬੰਦੀ ਦੇ ਜਿਹੜੇ ਕਿਸਾਨ ਨੇ ਉਹ ਇੱਥੇ ਪਹੁੰਚੇ ਹੋਏ ਨੇ। ਹਾਂਜੀ ਬਾਈ, ਕਿਹੜਾ ਬੁਲਾਉਂਦਾ ਸੀ? ਹਾਂਜੀ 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 ਬਾਪੂ ਜੀ, ਕਿਹੜਾ ਪਿੰਡ ਆ ਤੁਹਾਡਾ ਜੀ?
ਜ਼ਿਲ੍ਹਾ ਮਾਨਸਾ ਜੀ।
ਮਾਨਸੇ ਤੋਂ ਆਏ ਹੋ।
ਹਾਂਜੀ, ਦਰਸ਼ਨ ਸਿੰਘ ਜਟਾਣਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਹਾਂਜੀ
ਕੀ ਕੀ ਕਿਵੇਂ ਦੇਖਦੇ ਹੋ ਕੱਲ ਜਿਹੜੀ ਮਹਾਪੰਚਾਇਤ ਹੋਣ ਜਾ ਰਹੀ ਹੈ, ਇਹਦਾ ਦਿੱਲੀ ਤੱਕ ਫਿਰ ਸਰਕਾਰਾਂ ਤੱਕ ਵੀ ਅਸਰ ਪਊਗਾ?
ਹਾਂਜੀ, ਅਸਰ ਪਾਉਣ ਵਾਸਤੇ ਆਏ ਆ ਜੀ ਕਿ ਜਿਹੜੀਆਂ ਸਾਡੀਆਂ ਮੰਗਾਂ ਸਾਡੇ ਨਾਲ ਵਾਅਦੇ ਕਰੇ ਨੇ ਉਹ ਲਾਗੂ ਕਰੋ, ਤੇ ਨਹੀਂ ਫਿਰ ਐਜੀਟੇਸ਼ਨਾਂ ਲਗਾਤਾਰ ਜਾਰੀ ਰਹਿਣਗੀਆਂ। ਸੋ ਕੱਲ੍ਹ ਨੂੰ ਮਹਾਪੰਚਾਇਤ ਸਾਰੇ ਦੇਸ਼ ਭਰ ਦੀ ਹੋ ਰਹੀ ਹੈ। ਜੋ ਸਾਡੇ ਨਾਲ ਵਾਅਦੇ ਕਰੇ ਸੀ ਅੰਦੋਲਨ ਸਮੇਂ, ਉਹ ਬਕਾਇਆ ਮੰਗਾਂ ਨੇ ਸਾਡੀਆਂ, ਲੱਖੀਪੁਰ ਖੀਰੀ ਦਾ ਕੇਸ ਹੈਗਾ, ਉਹ ਇਨਸਾਫ ਨਹੀਂ।
ਲੱਗਦਾ ਜਿਹੜੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ ਔਰ ਚੋਣਾਂ ਤੋਂ ਪਹਿਲਾਂ ਸਰਕਾਰ ਆ ਕੇ ਇਹ ਗੱਲ ਕਹਿ ਰਹੀ ਹੈ ਕਿ ਚਲੋ ਤੁਸੀਂ ਆ ਕੇ ਆਪਣੀ ਮਹਾਪੰਚਾਇਤ ਕਰ ਲਓ, ਨਹੀਂ ਤਾਂ ਪਹਿਲਾਂ ਦਿੱਲੀ ਨਹੀਂ ਆਉਣ ਦਿੰਦੇ ਹੁੰਦੇ ਸੀਗੇ, ਹੁਣ ਚਲੋ ਮਹਾਪੰਚਾਇਤ ਕਰਨ ਤਾਂ ਰਾਜੀ ਹੋ ਗਈਆਂ। ਇਹ ਇਹ ਲੱਗਦਾ ਕਿ ਇਹ ਚੋਣਾਂ ਦਾ ਡਰ ਹੈ ਔਰ ਕਿਸਾਨਾਂ ਦਾ ਜਿਹੜਾ ਇੱਕ ਵੱਡਾ ਇਕੱਠ ਹੈ ਉਹਦਾ ਝੁਕਾਅ ਹੈ ਇਹ।
ਹਾਂ, ਨਹੀਂ, ਚੋਣਾਂ ਦਾ ਵੀ ਡਰ ਹੈ ਇੱਕ ਕਿਸਾਨਾਂ ਦਾ। ਵੈਸੇ ਵੀ ਪਹਿਲਾਂ ਵੀ ਅਸੀਂ ਰਾਮਲੀਲਾ ਗਰਾਊਂਡ 'ਚ ਵੱਡੀ ਕਾਨਫਰੰਸ ਕਰਕੇ ਗਏ ਹਾਂ, ਪਹਿਲਾਂ ਵੱਡੇ ਅੰਦੋਲਨ ਵੀ ਕਰਦੇ ਰਹੇ ਹਾਂ। ਤੇ ਉਹ ਇਹ
ਪਰ ਜਦ ਤੋਂ ਸਿੰਘੂ ਧਰਨੇ ਵਾਲਾ ਗੱਲ ਹੋਈ ਹੈ, ਉਸ ਤੋਂ ਬਾਅਦ ਕਦੀ ਇਧਰਲੇ ਪਾਸੇ ਆਉਣ ਨਹੀਂ ਦਿੱਤਾ।
ਹਾਂ, ਇੱਧਰ ਪਹਿਲਾਂ ਕਿਸੇ ਦੀ ਪਲਾਨ ਹੀ ਨਹੀਂ ਸੀ ਬਣਾਈ ਅਜੇ। ਪਹਿਲਾਂ ਅਸੀਂ ਸਾਰੀਆਂ ਰਾਜਧਾਨੀਆਂ 'ਚ ਧਰਨੇ ਦਿੱਤੇ, ਦੇਸ਼ ਦੀਆਂ ਜਿੰਨੀਆਂ ਰਾਜਧਾਨੀਆਂ, ਡੀਸੀ ਨੂੰ ਮੰਗ ਪੱਤਰ ਦਿੱਤੇ ਔਰ ਆਪਣਾ ਭਾਰਤ ਬੰਦ ਕੀਤਾ। ਇਹੋ ਜਿਹੀਆਂ ਸਰਗਰਮੀਆਂ ਅਸੀਂ ਮੂਵਮੈਂਟ ਬਣਾ ਰਹੇ ਸੀ ਥੱਲਿਓਂ, ਦਿੱਲੀ ਵੱਲ ਨਹੀਂ ਹਜੇ ਅਸੀਂ ਆ ਰਹੇ ਸੀ। ਇਹ ਥੋੜਾ ਸਾਡੇ ਜਿਹੜਾ ਦੂਜਾ ਗਰੁੱਪ ਆ, ਉਹਨਾਂ ਨੇ ਥੋੜੀ ਤੇਜ਼ੀ ਕਰ ਲਈ, ਨਹੀਂ ਅਸੀਂ ਬਣ ਕੇ ਆਉਣਾ ਸੀਗਾ। ਹੁਣ ਅਸੀਂ ਫਿਰ ਥੋੜਾ ਜਿਹਾ ਜਲਦੀ ਚ ਆਏ ਆ ਵੀ ਫਿਰ ਹੁਣ ਚੋਣਾਂ 'ਚ ਫਿਰ ਅਸੀਂ ਪਿੰਡਾਂ 'ਚ ਕਹਾਂਗੇ ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ। ਇਹ ਕਹਿੰਦੇ ਸਾਡੀ ਮੰਗਾਂ ਨਾ ਮੰਨੀਆਂ ਵੀ ਪਿੰਡਾਂ 'ਚ ਇਹਨਾਂ ਨੂੰ ਵੜਨ ਦਿਓ, ਉਹਨਾਂ ਨੂੰ ਵੋਟ ਨਾ ਪਾਓ, ਇਹ ਨਾਰਾ ਦੇਵਾਂਗੇ ਫਿਰ ਅਸੀਂ।
ਤਾਂ ਕਹਿੰਦੇ ਕਿ ਰਾਜਧਾਨੀ ਦੇ ਵਿੱਚ। ਹਾਂਜੀ ਹਾਂਜੀ ਬਾਪੂ ਜੀ, ਹਾਂਜੀ ਇੱਧਰ ਆਓ ਜੀ, ਇੱਧਰ ਦਿਖਾਓ ਬਾਪੂ ਜੀ ਵੱਲ ਦਿਖਾਓ।
ਮੇਰਾ ਸਵਾਲ ਹੈ ਜੀ, ਪ੍ਰਧਾਨ ਮੰਤਰੀ ਪਹਿਲਾਂ ਤਿੰਨ ਕਾਨੂੰਨ ਕਹਿੰਦਾ ਤੇ ਜੀ, ਜਦੋਂ ਯੂਕਰੇਨ ਦਾ ਯੁੱਧ ਲੱਗਿਆ, ਕਣਕ ਦਾ ਪੈ ਗਿਆ ਤੋੜਾ, ਸਾਡੀ ਕਣਕ ਮਹਿੰਗੀ ਵਿਕਣੀ ਸੀ, ਉਹ ਰੋਕਤੀ। ਇਹ ਤਾਂ ਉੱਤੋਂ ਕਹਿਣ ਨੂੰ ਹੈ ਪ੍ਰਧਾਨ ਮੰਤਰੀ ਮੈਂ ਤੁਹਾਡੇ ਹੱਕ 'ਚ ਐ ਕਾਨੂੰਨ ਕਰਦਾ, ਪਰ ਜਦੋਂ ਸਾਡੇ ਹੱਕ 'ਚ ਹੁੰਦੇ ਨੇ ਉਦੋਂ ਇਹ ਬੰਦ ਲਾ ਦਿੰਦੇ। ਜਿਹੜੀ ਚੀਜ਼ ਬਾਹਰੋਂ ਰੋਕਦੇ ਨੇ, ਸਾਨੂੰ ਲੋੜ ਹੁੰਦੀ ਹੈ ਉਹ ਰੋਕਦੇ ਨੇ, ਤੇ ਜਿਹੜੀ ਇੱਥੋਂ ਜਾਣੀ ਹੁੰਦੀ ਹੈ ਉਹਦੀ ਵੀ ਰੋਕ ਲਾਉਂਦੇ ਨੇ।
ਤੁਸੀਂ ਨਾਲ ਆਪਣਾ ਪੋਤਾ ਲੈ ਕੇ ਆਏ ਹੋ?
ਨਾ ਜੀ, ਪੋਤਾ ਨਹੀਂ ਆਪਣਾ, ਇਹ ਤਾਂ ਹੋਰ ਕਿਸੇ ਦਾ, ਆਪਣਾ ਨਹੀਂ।
ਬਾਕੀ ਇਕੱਲੇ ਬਜ਼ੁਰਗਾਂ 'ਚ ਇਕੱਲਾ ਛੋਟਾ ਜਵਾਕ ਇਹੀ ਨਜ਼ਰ ਆ ਰਿਹਾ
ਹਾਂ, ਆਪਣਾ ਤਾਂ ਨਹੀਂ ਇਹ ਪੋਤਾ, ਇਹ ਤਾਂ ਆ ਉਹਨਾਂ ਦਾ।
ਤਾਂ ਨਾਲ ਲੈ ਕੇ ਆਏ। ਅੱਛਾ ਜੀ,
ਇਹ ਆਪਣਾ ਪੋਤਾ ਆਇਆ ਨਾਲ। ਹਾਂਜੀ ਹਾਂਜੀ, ਨਾਲ ਆਇਆ।
ਪੂਰੀ ਪੀੜ੍ਹੀ ਆਈ ਹੈ ਜੀ ਨਾਲ ਧਰਨੇ ਦੇ ਵਿੱਚ ਹੈ ਬਾਈ ਜੀ।
ਪਹਿਲਾਂ ਦਾਦੇ ਵੀ ਕੰਮ ਕਰਦੇ ਰਹੇ ਨੇ, ਫਿਰ ਹੁਣ ਪੋਤੇ ਸ਼ੁਰੂ ਹੋ ਗਏ ਨਾਲ, ਪੜੋਤੇ ਹੋ ਗਏ। ਹਾਂਜੀ, ਸਾਰੇ ਆ ਰਹੇ ਆ, ਬੀਬੀਆਂ ਵੀ ਬੱਚੇ ਵੀ ਸਾਰੇ।
ਇਹ ਵੀ ਵੈਸੇ ਖਾਸੀਅਤ ਹੁੰਦੀ ਹੈ, ਕਈ ਵਾਰ ਅਸੀਂ ਬਜ਼ੁਰਗਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਅਸੀਂ ਤਾਂ ਧਰਨਿਆਂ ਦੇ ਵਿੱਚ ਆ ਕੇ ਪੱਕੇ ਹੋ ਗਏ, ਅਗਲੀ ਪੀੜ੍ਹੀ ਪੱਕੀ ਕਰਨੀ ਹੈ, ਫਿਰ ਅੱਗੋਂ ਅਗਲੀ ਪੀੜ੍ਹੀ ਜਿਹੜੀ ਆ ਆਪਣੇ ਜਵਾਕਾਂ ਨੂੰ ਵੀ ਪੱਕੀ ਕਰਦੀ ਹੈ।
ਹਾਂ ਜੀ ਹਾਂ, ਨਾਲ ਨਾਲ ਅਸੀਂ ਤਜਰਬਾ ਲੈਂਦੇ ਰਹਿੰਦੇ ਹਾਂ ਜੀ ਬਜ਼ੁਰਗਾਂ ਤੋਂ, ਹੌਲੀ ਹੌਲੀ ਐਕਸਪੀਰੀਅੰਸ ਹੋਈ ਜਾਂਦਾ ਨਾਲ ਦੀ ਨਾਲ ਆ ਕੇ ਜੀ। ਹਾਂਜੀ।
ਇਹਦੀ ਮੰਮੀ ਨੇ ਨਹੀਂ ਕਿਹਾ ਨਾਲ ਲੈ ਕੇ ਜਾਓ?
ਨਾ ਜੀ ਨਾ ਜੀ, ਬਸ ਹੌਲੀ ਹੌਲੀ ਬਸ ਐਂ ਚੱਲੀ ਜਾਂਦਾ ਜੀ ਅੱਗੇ ਦੀ ਅੱਗੇ।
ਬਿਲਕੁਲ, ਆਹ ਦੇਖੋ, ਇਹੀ ਤਸਵੀਰ ਹੈ, ਇਹੀ ਖਾਸੀਅਤ ਹੈ ਇਹਨਾਂ ਕਿਸਾਨਾਂ ਦੀ ਕਿ ਜਿੱਥੇ ਧਰਨੇ ਮੁਜ਼ਾਹਰਿਆਂ ਦੀ ਗੱਲ ਆਉਂਦੀ ਹੈ, ਜਿੱਥੇ ਆਪਣੇ ਹੱਕਾਂ ਦੀ ਗੱਲ ਆਉਂਦੀ ਹੈ, ਤਾਂ ਫਿਰ ਉਹ ਪੂਰੀ ਪੀੜ੍ਹੀ ਦੀ ਪੀੜ੍ਹੀ ਵੀ ਤੁਹਾਨੂੰ ਨਜ਼ਰ ਆਉਂਦੀ ਹੈ। ਹਾਂਜੀ, ਤੁਹਾਡਾ ਕਿਹੜਾ ਪਿੰਡ ਹੈ ਜੀ? ਹਾਂਜੀ, ਪ੍ਰਧਾਨ ਸਾਹਿਬ, ਕਿਹੜਾ ਪਿੰਡ ਹੈ ਤੁਹਾਡਾ?
ਮਾਝੀ ਪਿੰਡ ਹੈ ਸਾਡਾ, ਮਾਝੀ।
ਅੱਛਾ, ਜਥੇਬੰਦੀ
ਜਦ ਡਕੌਂਦਾ ਗਰੁੱਪ ਹੈ ਜੀ, ਧਲੇਰ।
ਧਨੇਰ ਵਾਲੇ ਹੋ? ਅੱਛਾ ਅੱਛਾ, ਧਲੇਰ ਹੈ, ਮੈਨੂੰ ਲੱਗਿਆ ਧਨੇਰ ਵਾਲੇ ਵੀ ਹੈ।
ਧਲੇਰ, ਭਲੇਰ ਨਹੀਂ, ਧਲੇਰ।
ਹੈ ਅੱਛਾ, ਤੇ ਕਿਵੇਂ ਵੇਖਦੇ ਹੋ ਜੀ ਅੱਜ ਵੱਖੋ ਵੱਖ ਪਿੰਡਾਂ ਤੋਂ ਵੱਡਾ ਇਕੱਠ ਜਿਹੜਾ ਹੈ ਉਹ ਦਿੱਲੀ ਪਹੁੰਚ ਰਿਹਾ? ਪਹਿਲਾਂ ਦਿੱਲੀ ਦੇ ਆਸੇ-ਪਾਸੇ ਨਹੀਂ ਲੱਗਣ ਦਿੰਦੇ ਸੀ, ਹਰਿਆਣਾ ਹੀ ਟੱਪਣ ਦਿੰਦੇ ਸੀ, ਹੁਣ ਮਹਾਪੰਚਾਇਤ ਹੋ ਰਹੀ ਹੈ, ਕਿਵੇਂ ਵੇਖਦੇ ਹੋ?
ਇਹ ਦੇਖੋ, ਵੋਟਾਂ ਲੈ ਲੈਂਦੇ ਨੇ, ਸਾਨੂੰ ਲੋਕਾਂ ਨੂੰ ਭੜੋ ਕੇ ਵਡਿਆ ਕੇ ਜਦ ਵੋਟਾਂ ਲੈ ਲੈਂਦੇ ਨੇ, ਫਿਰ ਬਹੁਤ ਇਹ ਜਾਣੀ ਕਿ ਦੁਨੀਆ ਤੇ ਤਸ਼ੱਦਦ ਕਰ ਰਹੇ ਨੇ। ਕਿਸੇ ਨੂੰ ਵੱਟਣ ਨੂੰ, ਕੁਛ ਖੱਟਣ ਨੂੰ ਨਹੀਂ। ਜਿਹੜੀਆਂ ਮਾੜੀਆਂ ਮੋਟੀਆਂ ਬਚਤਾਂ ਹੁੰਦੀਆਂ ਨੇ, ਉਹ ਕੋਈ ਕਿਸੇ ਅਦਾਰੇ ਤੇ ਨਹੀਂ ਇਹ ਲਾਉਂਦੇ ਹੈਗੇ। ਜਿਹੜੀਆਂ ਬਚਤਾਂ ਹੁੰਦੀਆਂ ਨੇ ਆਪਦੇ ਬੋਝਾਂ 'ਚ ਪਾਉਂਦੇ ਨੇ। ਅੱਛਾ, ਦੁਨੀਆ ਤੇ ਵਜਨ ਦੁਨੀਆ ਤੇ ਪਾਉਂਦੇ ਨੇ, ਚਾਹੇ ਉਹ ਜਾਣੀ ਕਿ ਮਜ਼ਦੂਰ ਹੈ, ਬੇਸ਼ੱਕ ਉਹ ਕਿਸਾਨ ਹੈ, ਕੋਈ ਵੀ ਹੈ, ਜਾਣੀ ਕਿ ਹਰ ਇੱਕ ਦੇ ਉੱਤੇ, ਚਾਹੇ ਮਿਸਤਰੀ ਨੇ, ਵਜਨ ਉਹਨਾਂ ਤੇ ਪਾਉਂਦੇ ਨੇ। ਇਹ ਉਹਨਾਂ ਨੂੰ ਟੈਕਸਾਂ ਰਾਹੀਂ, ਮਹਿੰਗਾਈ ਰਾਹੀਂ ਜਾਣੀ ਦੁਨੀਆ ਨੂੰ ਖਤਮ ਕਰਿਆ ਜਾ ਰਿਹਾ ਹੈ। ਆਪਦੇ ਇਹ ਬਥੇਰੇ ਵੱਡੇ ਵੱਡੇ ਮਹਿਲ ਬਣਾ ਗਏ ਨੇ, ਕਈ ਕਈ ਕਿਲੋਮੀਟਰਾਂ ਦੇ ਵਿੱਚ ਇਹਨਾਂ ਦੇ ਹੋਟਲ ਦੇਖ ਲਓ। ਇੱਕ ਧਿਰ ਲੁੱਟ ਕੇ ਪਰਾਂ ਹੋ ਜਾਂਦੀ ਹੈ, ਦੂਜੀ ਫਿਰ ਖੜੀ ਹੋ ਜਾਂਦੀ ਹੈ। ਲੋਕਾਂ ਨੂੰ ਡਰਾਮੇਬਾਜ਼ੀਆਂ ਕਰ ਕਰਕੇ ਦਿਖਾਉਂਦੇ ਨੇ, ਪਰ ਵਿੱਚੋਂ ਇਹ ਇੱਕ ਨੇ ਸਰਕਾਰਾਂ ਬਈ ਇਹ ਦੁਨੀਆ ਨੂੰ ਖਾ ਰਹੇ ਨੇ, ਤੂੰ ਤੂੰ ਚੁੰਡਾ ਚਾਂਡੀ ਕਰ ਰਹੇ ਨੇ। ਸਾਨੂੰ ਕੋਈ ਚਾਅ ਨਹੀਂ ਹੈਗਾ ਧਰਨੇ ਲਾਉਣ ਦਾ, ਆਪਦੇ ਘਰ ਬਾਹਰ ਛੱਡ ਕੇ ਆਇਆ ਬੱਚੇ।
ਬਹੁਤੇ ਬਹੁਤੇ ਕਹਿ ਵੀ ਦਿੰਦੇ ਨੇ, ਕਹਿੰਦੇ ਤਾਂ ਵਿਹਲੇ ਬੈਠੇ ਨੇ, ਕਹਿੰਦੇ ਜਦੋਂ ਦਿਲ ਕਰਦਾ ਉਦੋਂ ਧਰਨੇ ਲਾ ਲੈਂਦੇ ਨੇ। ਆ ਜਿਹੜੇ ਦਿੱਲੀ ਜਿੱਥੇ ਆਪਾਂ ਆਏ ਆ, ਇੱਥੇ ਜਿਹੜਾ ਮੀਡੀਆ ਹੈ ਨਾ, ਜਿਹੜੇ ਇੱਥੇ ਚੈਨਲ ਨੇ, ਇੱਥੇ ਸਟੂਡੀਓ ਤੋਂ ਬਹਿ ਕੇ ਇਹੀ ਗੱਲ ਕਹਿੰਦੇ ਨੇ, ਕਹਿੰਦੇ ਇਹ ਤਾਂ ਕਿਸਾਨ ਵਿਹਲੇ ਨੇ, ਧਰਨੇ ਲਾਉਣ ਵਾਸਤੇ ਆ ਜਾਂਦੇ ਨੇ।
ਜਿਹੜਿਆਂ ਕੋਲੇ ਦੇਖੋ ਮਾਇਆ ਡਿੱਗ ਰਹੀ ਹੈ, ਅੰਨ ਦੀ ਮਾਇਆ ਡਿੱਗ ਰਹੀ ਹੈ, ਜਿਹੜੇ ਲੀਡਰ ਵੱਡੇ ਨੇ ਉਹਨਾਂ ਨੇ ਕਹਿਣੀ ਆ ਵੀ ਵਿਹਲੇ ਨੇ, ਉਹਨਾਂ ਦਾ ਦੁੱਖ ਲੱਗਦਾ ਸੀ, ਆਪਦੀਆਂ ਮੰਗਾਂ ਮੰਗ ਰਹੇ ਹਾਂ, ਆਪਦੇ ਹੱਕ ਮੰਗ ਰਹੇ ਹਾਂ ਅਸੀਂ। ਇਹ ਜੇ ਕਹੀਏ ਅਸੀਂ ਵੀ ਸਾਡਾ ਦੇਸ਼ ਕੋਈ ਆਜ਼ਾਦ ਹੋ ਗਿਆ, ਇਹਨੂੰ ਕੋਈ ਆਜ਼ਾਦੀ ਨਾ ਸਮਝੋ ਤੁਸੀਂ। ਬੱਚਾ ਬੱਚਾ ਗੁਲਾਮ ਹੈ, ਇੱਥੇ ਕਦੇ ਵੀ ਆਜ਼ਾਦ ਨਹੀਂ ਹੋਇਆ। ਜਿਨ੍ਹਾਂ ਨੇ ਆਜ਼ਾਦ ਕੀਤਾ ਸੀਗਾ ਉਹ ਤਾਂ ਸਾਡੇ ਬੰਦੇ ਮਰਵਾ ਤੇ ਇਹਨਾਂ ਨੇ, ਆਪ ਮੌਜਾਂ ਮਾਰ ਰਹੇ ਨੇ, ਉਹਦਾ ਸੀਰ ਕਰ ਰਹੇ ਨੇ ਲੋਕਾਂ ਨਾਲ। ਜਿਹੜੇ ਨੇ ਆਜ਼ਾਦੀਆਂ ਲਈਆਂ ਦੀਆਂ ਘਲਾਟੇ ਤੇ ਜਿਹੜੇ ਉਹਨਾਂ ਦੇ ਪਰਿਵਾਰ ਤਾਂ ਰੁਲਦੇ ਫਿਰਦੇ ਨੇ।
ਕੀ ਜਿਹੜਾ ਇਹ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਤੁਹਾਨੂੰ ਕੀ ਲੱਗਦਾ ਇਹਦਾ ਅਸਰ ਹੁਣ ਪੰਜਾਬ ਦੇ ਵਿੱਚ ਜਿਹੜਾ ਲੋਕ ਸਭਾ ਚੋਣਾਂ ਆ ਰਹੀਆਂ ਨੇ ਇਸ ਦੇ ਉੱਤੇ ਵੀ ਪਊਗਾ?
ਚੋਣਾਂ ਦੇ ਉੱਤੇ ਤਾਂ ਪਊਗਾ ਹੀ ਪਊਗਾ, ਤਾਂ ਬੌਲੇ ਬੰਦੇ ਨੂੰ ਪਤਾ ਹੈ। ਅਸੀਂ ਪਿੰਡਾਂ 'ਚ ਕੀ ਵੜਨ ਖੜਨ ਦੇਵਾਂਗੇ ਜਾਂ ਸਾਡੇ ਨਾਲ ਉਰੇ ਬੇਹੱਜੀਆਂ ਹੁੰਦੀਆਂ ਸੀ ਤਾਂ ਰੁਲ ਰਹੇ ਹਾਂ ਉਰੇ। ਇਹ ਨਹੀਂ ਹੈ ਵੀ ਇਕੱਲਾ ਕਿਸਾਨ ਰੁਲਦਾ ਉਰੇ, ਸਭ ਦੇ ਹੱਕ ਨੇ, ਸਾਰੀ ਜਾਣੀ ਕਿ ਸੰਯੁਕਤ ਮੋਰਚਾ ਏ ਉਰੇ ਆ ਕੇ ਆਪਾਂ ਆਪਣੇ ਕੱਲ ਨੂੰ
ਚਰਚਾਵਾਂ ਇਹ ਨੇ, ਮੈਂ ਤਾਂ ਪੁੱਛਦਾ ਕਿ ਅਸਰ ਕੀ ਪਊਗਾ, ਕਿਉਂਕਿ ਅਕਾਲੀ ਦਲ ਨੇ ਜ਼ਰੂਰ ਗੱਠਜੋੜ ਤੋੜਿਆ ਸੀ ਭਾਜਪਾ ਦੇ ਨਾਲ, ਹੁਣ ਚਰਚਾ ਇਹੀ ਹੈ ਕਿ ਅਕਾਲੀ ਦਲ ਦੁਬਾਰਾ ਫੇਰ ਗੱਠਜੋੜ ਭਾਜਪਾ ਦੇ ਨਾਲ ਕਰ ਰਿਹਾ ਹੈ। ਤਾਂ ਮੈਂ ਪੁੱਛਦਾ ਕਿ ਕੀ ਅਸਰ ਫਿਰ ਲੱਗਦਾ ਕੀ ਪਊਗਾ ਕਿ ਭਾਜਪਾ
ਸਵਾਰਥਾਂ ਵਾਸਤੇ ਕਰ ਰਹੇ ਨੇ ਜੀ, ਆਪਦੇ ਸਵਾਰਥਾਂ ਵਾਸਤੇ ਕਰ ਰਹੇ ਨੇ ਅਕਾਲੀ ਗੱਠਜੋੜ, ਨਾ ਕਿ ਜਨਤਾ ਵਾਸਤੇ।
ਸਿਆਸੀ ਪਾਰਟੀਆਂ ਦਾ ਕਿਵੇਂ ਕੋਈ ਆ ਕੇ ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਉਣਗੀਆਂ, ਸਵਾਲ ਕੀ ਹੋਣਗੇ ਤੁਹਾਨੂੰ, ਤੁਸੀਂ ਕੀ ਪੁੱਛੋਗੇ?
ਅਸੀਂ ਉਹਨਾਂ ਨੂੰ ਪੁੱਛਾਂਗੇ ਸਾਨੂੰ ਉੱਥੇ ਕਿਉਂ ਰੋਲਿਆ ਗਿਆ, ਦਿੱਲੀ ਦੇ ਵਿੱਚ ਕਿਉਂ ਰੋਲੇ ਫਿਰ ਰੁਲਦੇ, ਉਹਦਾ ਤਾਂ ਤੁਸੀਂ ਸਾਡੀ ਜਾਤ ਨਹੀਂ ਪੁੱਛੀ। ਹੁਣ ਤੁਸੀਂ ਉਰੇ ਵੋਟਾਂ ਲੈਣ ਕਿਹੜੇ ਮੂੰਹ ਨਾਲ ਆ ਗਏ? ਇਹ ਤਾਂ ਇੱਕੇ ਜਾਣੀ ਕਿ ਟੋਬੇ ਦੇ ਡੱਡੂ ਨੇ।
ਬਸ ਭੇਸ ਬਦਲ ਕੇ ਆ ਜਾਂਦੇ ਨੇ ਬਸ, ਹੋਰ ਕੁਝ ਨਹੀਂ ਬਦਲਦਾ ਹੈਗਾ।
ਦੇ ਰੰਗ ਹੀ ਬਦਲੇ।
ਇਹ ਇੱਕੇ ਟੋਬੇ ਦੇ ਡੱਡੂ ਨੇ ਸਭ। ਹਾਂ, ਸਾਡੇ ਵਾਸਤੇ, ਦੁਨੀਆ ਵਾਸਤੇ ਇੱਕੇ ਟੋਬੇ ਦੇ ਡੱਡੂ ਨੇ ਇਹ। ਇਹ ਨਹੀਂ ਮੈਂ ਕਹਿੰਦਾ ਵੀ ਇਕੱਲੇ ਕਿਸਾਨ, ਸਭ ਵਾਸਤੇ ਹੀ। ਕਿਉਂ ਕੌਣ
ਆਪਣੇ ਹੱਕਾਂ ਲਈ ਤਾਂ ਫਿਰ ਲੜਨਾ ਪੈਣਾ, ਕਹਿੰਦੇ ਹੈ, ਧਰਨੇ ਦੇਣੇ ਹੀ ਪੈਣੇ।
ਬਾਈ ਜੀ, ਸੁਖੀ ਉਰੇ ਕੋਈ ਨਹੀਂ ਹੈਗਾ। ਜਿਹਦੇ ਕੋਲੇ ਦੋ ਨੰਬਰ ਦੀ ਮਾਇਆ ਡਿੱਗਦੀ ਆ, ਉਹਦੇ ਕੋਲੇ ਤਾਂ ਮਾਇਆ ਦਾ ਤੋੜਾ ਨਹੀਂ। ਬਾਕੀ ਦੁਨੀਆ ਭੁੱਖੀ ਤੇ ਇਹੀ ਮਰਦੀ ਹੈ। ਸਾਨੂੰ ਕੋਈ ਚਾਅ ਨਹੀਂ ਹੈਗਾ ਵੀ ਅਸੀਂ ਉਰੇ ਧਰਨੇ ਲਾਏ। ਆਪਦੇ ਬਾਲ ਬੱਚੇ, ਸਾਡੇ ਵੀ ਬਾਲ ਬੱਚੇ ਨੇ, ਇਹਨਾਂ ਦਾ ਕੋਈ ਬਾਲ ਬੱਚਾ, ਇਹਨਾਂ ਦਾ ਕੋਈ ਫਿਰਦਾ ਇਸ ਤਰ੍ਹਾਂ ਦਰ ਦਰ ਭਟਕਦਾ?
ਇਹ ਅੰਬਾਨੀ ਅਡਾਨੀ ਇਹਨਾਂ ਨੇ ਪੈਦਾ ਕੀਤੇ ਨੇ ਜੀ, ਆਪਾਂ ਨੇ ਨਹੀਂ ਕੀਤੇ, ਇਹਨਾਂ ਨੇ ਕੀਤੇ ਨੇ, ਮੋਦੀ ਨੇ ਕੀਤੇ ਜਾਂ ਕਿਸੇ ਨੇ ਵੀ ਨੇ ਕੀਤੇ ਨੇ। ਆਪਾਂ ਤਾਂ ਪੈਦਾ ਨਹੀਂ ਕੀਤੇ, ਇਹਨਾਂ ਨੇ ਕੀਤੇ ਹੋਏ ਨੇ ਇਹ। ਕਿਉਂਕਿ ਉਹਨਾਂ ਤੋਂ ਪੈਸਾ ਮਿਲਦਾ ਉਹਨਾਂ ਨੂੰ ਵੋਟਾਂ ਦੇ ਵਿੱਚੋਂ, ਇਹ ਮਤਲਬ ਕਿ ਉਹਨਾਂ ਨੂੰ ਫੰਡ ਦਿੰਦੇ ਨੇ, ਆਪਾਂ ਦੇ ਨਹੀਂ ਸਕਦੇ, ਠੀਕ ਹੈ ਨਾ? ਇਹ ਤਾਂ ਉਹਨਾਂ ਦੀ ਪੱਖ ਪੂਰਨਗੇ, ਇਹ 'ਚ ਕੀ ਝੂਠ ਆ?
ਤਾਂ ਆਹ ਤਸਵੀਰ ਸੀ, ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ ਔਰ ਤੁਸੀਂ ਵੇਖੋਗੇ ਕਿਸਾਨ ਅੱਜ ਦੀ ਰਾਤ ਇੱਥੇ ਹੀ ਬਤੀਤ ਕਰਨਗੇ। ਅੱਜ ਇੱਥੇ ਹੀ ਜਿਹੜਾ ਹੈ ਇਹਨਾਂ ਦੇ ਵੱਲੋਂ ਆਪਣੀ ਰਾਤ ਦੀ ਜਿਹੜੀ ਠਹਿਰਾ ਉਹ ਕੱਟੀ ਜਾਊਗੀ ਔਰ ਕੱਲ ਸਵੇਰੇ ਜੋ ਇਹ ਕਿਸਾਨ ਨੇ ਫਿਰ ਗਿਆਰਾਂ ਵਜੇ ਉੱਥੇ ਪਹੁੰਚਣਗੇ। ਗਿਆਰਾਂ ਵਜੇ ਦਾ ਟਾਈਮ ਰੱਖਿਆ ਗਿਆ ਮਹਾਪੰਚਾਇਤ ਦਾ, ਗਿਆਰਾਂ ਵਜੇ ਮਹਾਪੰਚਾਇਤ ਸ਼ੁਰੂ ਹੋਣੀ ਹੈ, ਤਿੰਨ ਵਜੇ ਤੱਕ ਮਹਾਪੰਚਾਇਤ ਚੱਲਣੀ ਹੈ। ਤਾਂ pro Punjab Tv ਦੇ ਉੱਤੇ ਤੁਹਾਨੂੰ ਦਿਨ ਭਰ ਅਸੀਂ ਇਹ ਤਸਵੀਰਾਂ ਕਿਸਾਨੀ ਮਹਾਪੰਚਾਇਤ ਦੇ ਨਾਲ ਜੁੜੀਆਂ ਹੋਈਆਂ ਦਿਖਾਉਂਦੇ ਰਵਾਂਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab Tv.